ਅਕਾਲ ਜੀ ਸਾਰਿਆਂ ਨੂੰ, ਰਾਮ ਰਾਮ। ਮੈਂ ਤਾਂ ਪਹਿਲੀ ਗੱਲ ਕਦੇ ਅੱਜ ਤੱਕ ਸਹੁੰ ਨਹੀਂ ਖਾਈ ਗਰਾਊਂਡ ਦੀ, ਫਿਰ ਵੀ ਜਦੋਂ ਰੈਫਰੀਆਂ ਤੇ ਗੱਲ ਆਈ ਹੈ, ਮੈਂ ਸਹੁੰ ਖਾਂਦਾ, ਮੇਰਾ ਟੱਚ ਹੈ ਉਹਦੇ ਸ਼ੋਰ।
ਫੈਸਲਾ ਅਸੀਂ ਹੁਣ ਜੁੱਤੀਆਂ ਕਿਵੇਂ ਖਾਈਏ ਯਾਰ? ਸਾਡੇ ਯਾਰ ਬਾਈ ਗੱਲ ਇਉਂ ਆ, ਸਾਨੂੰ ਕੋਈ ਟੀਮ ਆਪਣੀ ਨਹੀਂ ਤੇ ਕੋਈ ਬੇਗਾਨੀ ਨਹੀਂ। ਅਸੀਂ ਸਹੁੰ ਖਾ ਸਕਦੇ ਆ ਗੁਰੂ ਮਹਾਰਾਜ ਦੀ, ਜੇ ਅਸੀਂ ਕੋਈ ਬੇਈਮਾਨੀ ਕਰਕੇ ਕੱਖ ਨਾ ਰਵੇ ਸਾਡਾ। ਅਸੀਂ ਰੈਫਰੀਆਂ ਤੇ ਫੈਸਲਾ ਛੱਡਿਆ, ਕਿਉਂਕਿ ਜੇ ਅਸੀਂ ਉਧਰ 65 ਦਿੰਨੇ ਆ, ਉਹ ਮਰਦੇ ਆ, ਜੇ ਉਧਰ ਦੇਵਾਂਗੇ ਤਾਂ ਫੈਸਲਾ ਤਾਂ ਯਾਰ ਲੈਣਾ ਪਊ ਕਿਸੇ ਹਿਸਾਬ ਨਾਲ। ਅਸੀਂ ਤਾਂ ਰੈਫਰੀ ਆ ਜਿਹੜੇ ਤੜਕੇ ਦੇ ਖੜੇ ਆ, ਉਹ ਲੈਣਗੇ ਫੈਸਲਾ। ਅਸੀਂ ਹੁਣ ਜੁੱਤੀਆਂ ਕਿਵੇਂ ਖਾਈਏ ਯਾਰ? ਸਾਡੀ ਗਲਤੀ ਤਾਂ ਇਹ ਆ ਬਈ ਸਾਨੂੰ 2 ਮਹੀਨੇ ਹੋ ਗਏ ਲੱਗਿਆਂ ਨੂੰ ਤੇ ਅੱਜ ਆਣ ਕੇ ਕੋਈ ਗੱਲ ਹੀ ਨਹੀਂ ਸੁਣਦਾ ਯਾਰ। ਕਿਉਂ ਐਂ ਕਰਦੇ ਹੁੰਦੇ ਆ ਤੁਸੀਂ? ਤੜਕੇ ਦਾ ਇੰਨਾ ਵਧੀਆ ਮੇਲਾ ਚੱਲੀ ਜਾਂਦਾ, ਹੁਣ ਕੋਈ ਗੱਲ ਹੀ ਨਹੀਂ ਮੰਨ ਰਿਹਾ। ਅੱਜ ਤੋਂ ਮੈਂ ਕਿਹਾ ਯਾਰ ਵੀ ਚੱਲ ਇਨਾਮ ਹੀ ਆ, ਉਹਨਾਂ ਤੁਹਾਨੂੰ ਵੀ ਦੇ ਦਿਆਂਗੇ, ਛੱਡੋ ਖਹਿੜਾ ਯਾਰ। ਕਿਉਂ ਐਂ ਕਰਦੇ ਆ? ਹੋਰ ਕੀ ਕਰ ਸਕਦੇ ਆ ਅਸੀਂ? ਅਸੀਂ ਤਾਂ ਇਨਾਮ ਹੀ ਦੇ ਸਕਦੇ ਆ ਨਾ, ਜਿੰਨਾ ਦੂਜੀ ਟੀਮ ਲੈ ਕੇ ਆਓ ਤੁਸੀਂ ਲੈ ਲਓ ਯਾਰ। ਹੋਰ ਕੀ ਕਰੀਏ ਹੁਣ? ਅਸੀਂ ਕਿਹਨੂੰ ਜੇਤੂ ਕਰਾਰ ਦੇ ਦਈਏ? ਰੈਫਰੀ ਦੇਣਗੇ ਜਿਹਨੂੰ ਦੇਣਾ।
ਠੀਕ ਹੈ ਜੀ।
ਧੰਨਵਾਦ ਯਾਰ ਤੁਹਾਡਾ। ਖੇਡੋ ਬਾਈ, ਜਿਹੜੀਆਂ ਟੀਮਾਂ ਰੈਫਰੀਆਂ ਨੇ ਜੇਤੂ ਕਰਾਰ ਦੇ ਦਿੱਤੀਆਂ। ਧੰਨਵਾਦ।
ਆਓ।